ਸਾਧ ਸੰਗਤ ਜੀਓ, ਭਾਰਤ ਪਾਕਿਸਤਾਨ ਜਿਹੜਾ ਹੈ, ਸਾਧ ਸੰਗਤ ਜੰਗ ਹੋਏਗਾ, ਪਰ ਜੰਗ ਤੋਂ ਪਹਿਲਾਂ ਸਾਨੂੰ ਕੀ ਕਰਨ ਦੀ ਲੋੜ ਹੈ, ਕਿਹੜੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ, ਕਿਹੜੀ ਗਤੀਵਿਧੀਆਂ ਸਾਨੂੰ ਕਰਨ ਦੀ ਲੋੜ ਹੈ, ਤੇ ਇਹਨਾਂ ਚੀਜ਼ਾਂ ਦੇ ਉੱਪਰ ਆਪਾਂ ਬੇਨਤੀਆਂ ਜਿਹੜੀਆਂ ਨੇ ਅੱਜ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦੋ ਦੇਸ਼ਾਂ ਦੇ ਵਿੱਚ ਜਦੋਂ ਵੀ ਜੰਗ ਹੁੰਦਾ ਹੈ ਤੇ ਉਸ ਜੰਗ ਦੇ ਦੌਰਾਨ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵੇਖਣ ਨੂੰ ਮਿਲਦੀਆਂ ਨੇ, ਇੱਕ ਦੂਜੇ ਦੇ ਉੱਪਰ ਲਾਂਛਨਬਾਜ਼ੀਆਂ, ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀਆਂ। ਤੇ ਜੇਕਰ ਜੰਗ ਹੁੰਦਾ ਹੈ ਤੇ ਇਸ ਜੰਗ ਦੇ ਵਿੱਚ ਨੁਕਸਾਨ ਇਨਸਾਨੀਅਤ ਦਾ ਹੁੰਦਾ ਹੈ, ਆਮ ਲੋਕਾਂ ਦਾ ਹੁੰਦਾ ਹੈ, ਦੇਸ਼ ਨੂੰ ਕੁਝ ਨੁਕਸਾਨ ਹੁੰਦਾ ਹੈ ਤੇ ਉਹਦੇ ਉਹਦਾ ਅਸਰ ਆਮ ਲੋਕਾਂ ਤੇ ਵੀ ਪੈਂਦਾ ਹੈ। ਇਹ ਇਹ ਯਾਦ ਰੱਖਿਓ ਵੀ ਉਹਦਾ ਅਸਰ ਹੈ ਨਾ ਜਿਹੜਾ, ਉਹ ਆਮ ਲੋਕਾਂ ਤੇ ਵੀ ਪੈਂਦਾ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਹੁਣ ਨਾਲ ਹੀ ਇੱਕ ਬੇਨਤੀ ਹੋਰ ਕਰ ਦੇਵਾਂ, ਸਾਨੂੰ ਇਹ ਗੱਲ ਬਿਲਕੁਲ ਜਿਹੜੀ ਹੈ ਉਹ ਸਮਝਣੀ ਪਵੇਗੀ, ਇਸ ਗੱਲ ਤੇ ਸਾਨੂੰ ਗੌਰ ਕਰਨਾ ਪਏਗਾ ਕਿ ਭਾਰਤ ਤੇ ਪਾਕਿਸਤਾਨ ਦੀ ਜੇਕਰ ਜੰਗ ਹੁੰਦੀ ਹੈ ਤੇ ਸਾਨੂੰ ਕਿਹੜੀਆਂ-ਕਿਹੜੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਸਾਨੂੰ ਆਪਣੇ ਘਰ ਦੇ ਅੰਦਰ ਰਾਸ਼ਨ ਆਦਿਕ ਇੰਨਾ ਕੁ ਰੱਖਣਾ ਚਾਹੀਦਾ, ਜੇਕਰ ਹਾਲਾਤ ਅਣਸੁਖਾਵੇਂ ਹੁੰਦੇ ਵੀ ਨੇ ਤੇ ਸਾਧ ਸੰਗਤ ਤਾਂ ਸਾਨੂੰ ਭੋਜਨ ਪ੍ਰਸ਼ਾਦਾ ਘਰ ਦੇ ਵਿੱਚ ਮਿਲ ਸਕੇ। ਦੂਜੀ ਗੱਲ, ਅਸੀਂ ਸਾਰੇ ਅਰਦਾਸ ਕਰੀਏ ਗੁਰੂ ਅੱਗੇ, ਸਤਿਗੁਰੂ ਜੀ ਹਾਲਾਤ ਕਾਬੂ ਵਿੱਚ ਰਹਿਣ, ਪਾਤਸ਼ਾਹ ਜੀ ਕਿਰਪਾ ਰੱਖਿਓ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਹੇ ਮੇਰੇ ਪਾਤਸ਼ਾਹ ਕਿਸੇ ਦਾ ਕੋਈ ਵਾਧੂ ਨੁਕਸਾਨ ਨਾ ਹੋਵੇ, ਇੰਨੀ ਕੁ ਕਿਰਪਾ ਰੱਖਿਓ, ਇੰਨੀ ਕੁ ਮਿਹਰ ਰੱਖਿਓ, ਇੰਨੀ ਤੁਹਾਡੀ ਕਿਰਪਾ ਹੋਵੇ ਸਤਿਗੁਰੂ। ਸਾਧ ਸੰਗਤ, ਔਰ ਤੀਜੀ ਗੱਲ ਕਿ ਸਾਨੂੰ ਆਪੋ ਆਪਣੇ ਘਰਾਂ ਦੇ ਵਿੱਚ ਜਿਹੜਾ ਹੈ ਉਹ ਸ਼ਸਤਰ ਰੱਖਣੇ ਚਾਹੀਦੇ ਆ, ਤਾਂ ਜੋ ਇਹ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਜੰਗ ਦਾ ਫਾਇਦਾ ਉਠਾ ਕੇ ਉਧਰ ਜੰਗ ਛਿੜੀ ਹੋਵੇ ਤੇ ਸਾਧ ਸੰਗਤ ਯੁੱਧ ਛਿੜਿਆ ਹੋਵੇ ਤੇ ਸਾਡੇ ਕੁਝ ਲੋਕ ਘਟੀਆ ਮਾਨਸਿਕਤਾ ਵਾਲੇ, ਕੁਝ ਅਜਿਹੇ ਹੈਵਾਨੀਅਤ ਦੀ ਸੋਚ ਰੱਖਣ ਵਾਲੇ ਸਾਡੇ ਘਰਾਂ ਦੇ ਵਿੱਚ ਆਣ ਕੇ ਸਾਡੀ ਬਹੂ ਬੇਟੀਆਂ ਦੀ ਇੱਜ਼ਤ ਤਾਰ-ਤਾਰ ਨਾ ਕਰ ਸਕਣ, ਸਾਡੇ ਘਰਾਂ ਦੇ ਵਿੱਚ ਵੜ ਕੇ ਲੁੱਟ ਖਸੁੱਟਾਂ ਨਾ ਕਰ ਸਕਣ। ਉਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਅਸੀਂ ਦੇ ਸਕੀਏ ਜਿਹੜੇ ਐਸੇ ਲੋਕ ਮੌਕੇ ਦਾ ਫਾਇਦਾ ਉਠਾ ਕੇ ਸਾਡੇ ਘਰਾਂ ਦੇ ਵਿੱਚ ਜਿਹੜੇ ਵੜਨਗੇ। ਜ਼ਰੂਰੀ ਨਹੀਂ ਵੀ ਆਉਣਗੇ, ਹੋਣ ਨੂੰ ਹੋਰ ਵੀ ਬਹੁਤ ਕੁਝ, ਪਰ ਆਪਣੀ ਰੱਖਿਆ ਤੇ ਦੂਸਰੇ ਦੀ ਰੱਖਿਆ ਜਿਹੜੀ ਆ ਕਰਨ ਦੇ ਲਈ ਅਸੀਂ ਤਿਆਰ ਰਹੀਏ, ਤਤਪਰ ਰਹੀਏ। ਜਿਵੇਂ ਤੁਸੀਂ ਵੇਖਿਆ ਹੋਏਗਾ ਕਿ ਮੁੱਖ ਮੰਤਰੀਆਂ ਨੂੰ ਬੁਲਾ ਕੇ ਗ੍ਰਹਿ ਮੰਤਰੀ ਨੇ ਪੂਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ ਇਹ ਗੱਲ ਕਹਿ ਦਿੱਤੀ ਕਿ ਭਾਰਤ ਦੇ ਵਿੱਚ ਰਹਿ ਰਹੇ ਪਾਕਿਸਤਾਨੀ ਕੁਝ ਲੋਕਾਂ ਨੂੰ ਜਿਹੜੇ ਵੀਜ਼ਾ ਤੇ ਆਏ ਹੋਏ ਨੇ, ਉਹਨਾਂ ਲੋਕਾਂ ਨੂੰ ਵਾਪਸ ਭੇਜਿਆ ਜਾਵੇ। ਇਸ ਦੇ ਨਾਲ ਦੋ ਦੇਸ਼ਾਂ ਦੇ ਵਿੱਚ ਤਣਾਅ ਵਧੇਗਾ। ਇਕੱਲੇ ਬਾਰਡਰਾਂ ਤੇ ਨਹੀਂ, ਆਪਸੀ ਲੜਾਈਆਂ ਵੀ ਵੱਧ ਸਕਦੀਆਂ ਨੇ, ਆਪਸੀ ਚੀਜ਼ਾਂ ਵੀ ਵੱਧ ਸਕਦੀਆਂ ਨੇ, ਲੜਾਈਆਂ ਆਦਿਕ ਤੇ ਜਿਹੜੇ ਝਗੜੇ ਐਸੇ ਵਧਣਗੇ। ਉਹਨਾਂ ਲੜਾਈਆਂ ਝਗੜਿਆਂ ਨੂੰ ਖਤਮ ਕਰਨ ਦੇ ਲਈ, ਮੇਟਣ ਦੇ ਲਈ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਰਨੀਆਂ ਪੈਣਗੀਆਂ, ਇਹ ਚੀਜ਼ਾਂ ਸਿੱਖਣੀਆਂ ਪੈਣਗੀਆਂ। ਅਸੀਂ ਜੇ ਆਮ ਤੌਰ ਤੇ ਛੋਟੇ ਪੱਧਰ ਤੇ ਲੜਾਈ ਹੁੰਦੀ ਹੈ, ਗਲੀ ਮੁਹੱਲੇ ਵਿੱਚ ਧਰਮ ਦੇ ਨਾਂ ਤੇ ਲੜਾਈ ਹੁੰਦੀ ਹੈ, ਤੇ ਅਸੀਂ ਉਹਨਾਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਤੇ ਉਹਨਾਂ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਹੋਣ ਤੋਂ ਪਹਿਲਾਂ ਪਹਿਲਾਂ ਉਹਨੂੰ ਸ਼ਾਂਤ ਕੀਤਾ ਜਾਏ। ਜੇਕਰ ਛੋਟੇ ਪੱਧਰ ਤੋਂ ਅਸੀਂ ਕੋਸ਼ਿਸ਼ ਕਰਾਂਗੇ, ਵੱਡੇ ਪੱਧਰ ਤੇ ਲੜਾਈਆਂ ਫਿਰ ਜਾ ਕੇ ਸਮਾਪਤ ਹੋਣਗੀਆਂ। ਸਾਧ ਸੰਗਤ, ਜੇਕਰ ਜੰਗ ਹੁੰਦੀ ਹੈ ਨਾ ਬਾਰਡਰਾਂ ਤੇ, ਉਹਦਾ ਨੁਕਸਾਨ ਇਹ ਨਾ ਸਮਝਿਆ ਜਾਏ ਵੀ ਇਕੱਲੀ ਫੌਜ ਸਾਡੀ ਰੱਖਿਆ ਕਰੇਗੀ। ਅਸੀਂ ਆਪ ਇੱਕ ਦੂਜੇ ਦੀ ਜੇ ਰੱਖਿਆ ਕਰਾਂਗੇ ਤੇ ਸਾਡੀ ਫੇਰ ਰੱਖਿਆ ਹੋਣੀ ਆ। ਇਕੱਲੀ ਫੌਜ ਨੇ ਜੋ ਰੱਖਿਆ ਕਰਨੀ ਆ ਸਾਧ ਸੰਗਤ, ਉਹ ਤੇ ਕਰਨੀ ਆ, ਅਸੀਂ ਆਪਣੇ ਤੌਰ ਤੇ ਵੀ ਕੁਝ ਉਪਰਾਲੇ ਕਰੀਏ। ਤੇ ਸਾਨੂੰ ਜਿਹੜਾ ਸਿੱਖਣਾ ਚਾਹੀਦਾ ਹੈ ਕਿ ਜੇਕਰ ਇੱਕ ਦੇਸ਼ ਹਮਲਾ ਕਰਦਾ ਹੈ ਦੂਸਰੇ ਦੇਸ਼ ਤੇ, ਤਾਂ ਨੁਕਸਾਨ ਕੇਵਲ ਫੌਜ ਦਾ ਨਹੀਂ ਹੁੰਦਾ ਵੀ ਇੱਕ ਦੇਸ਼ ਦੀ ਫੌਜ ਦਾ ਨੁਕਸਾਨ ਹੋ ਗਿਆ, ਅਸੀਂ ਉਹਨਾਂ ਦਾ ਕਰਤਾ ਜਾਂ ਉਹਨਾਂ ਨੇ ਸਾਡਾ ਕਰਤਾ। ਗੱਲ ਨੁਕਸਾਨ ਦੀ ਨਹੀਂ, ਗੱਲ ਇੱਥੇ ਹੈ ਇਨਸਾਨੀਅਤ ਦੀ। ਇੱਕ ਇਨਸਾਨ ਦੂਸਰੇ ਇਨਸਾਨ ਨੂੰ ਮਾਰੇਗਾ, ਇਨਸਾਨੀਅਤ ਹੀ ਜਿਹੜੀ ਹੈ ਉਹ ਸ਼ਰਮਸਾਰ ਹੋਏਗੀ। ਇਨਸਾਨ ਹੀ ਜਿਹੜੇ ਨੇ ਇੱਕ ਦੂਜੇ ਪ੍ਰਤੀ ਆਪਣੀ ਮਾੜੀ ਸੋਚ, ਮਾਨਸਿਕਤਾ ਘਟੀਆ ਰੱਖ ਕੇ ਸਾਧ ਸੰਗਤ ਇੱਕ ਦੂਜੇ ਤੇ ਹਮਲਾ ਕਰਨਗੇ। ਮੈਂ ਬੇਨਤੀ ਕਰਾਂ ਕਿ ਇਹ ਮੈਂ ਬੇਨਤੀ ਤਾਂ ਕੀਤੀ ਹੈ ਇਨਸਾਨੀਅਤ ਤੌਰ ਤੇ, ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਉਹਨਾਂ ਦਾ ਨੁਕਸਾਨ ਕਰੀਏ ਜਾਂ ਉਹ ਸਾਡਾ ਕਰ ਜਾਣ, ਮੈਂ ਉਹਨਾਂ ਦੇ ਹੱਕ ਵਿੱਚ ਆ ਨਹੀਂ। ਕਹਿਣ ਤੋਂ ਭਾਵ ਜੰਗ ਹੋਏਗਾ ਤੇ ਜੰਗ ਤੋਂ ਬਾਅਦ ਜਿਹੜੇ ਨੁਕਸਾਨੇ ਜਾਣਗੇ ਲੋਕ, ਉਹਨਾਂ ਤੋਂ ਪੁੱਛਿਓ ਵੀ ਜੰਗ ਦੇ ਮੁਆਇਨੇ ਕੀ ਹੁੰਦੇ ਨੇ, ਯੁੱਧ ਦੇ ਮੁਆਇਨੇ ਕੀ ਹੁੰਦੇ ਨੇ, ਕਿਉਂਕਿ ਜੰਗ ਯੁੱਧ ਕਰਨੇ ਬਹੁਤ ਸੌਖੇ ਨੇ, ਪਰ ਜਿਹੜੇ ਲੋਕਾਂ ਦੇ ਉੱਤੇ ਭਾਵੀ ਬੀਤਦੀ ਹੈ ਉਹਨਾਂ ਤੋਂ ਪੁੱਛ ਕੇ ਵੇਖਿਓ, ਉਹ ਤਾਂ ਕੰਨਾਂ ਨੂੰ ਹੱਥ ਲਾਇਓ, ਕਹਿੰਦੇ ਵੀ ਜੰਗ ਕਦੇ ਹੋਵੇ ਹੀ ਨਾ। ਜਿਹੜੇ ਲੋਕਾਂ ਨੇ ਜੰਗ ਵੇਖੀ ਹੈ, ਜਿਹੜੇ ਲੋਕਾਂ ਨੇ ਵੇਖਿਆ, ਆਮ ਜਨਤਾ ਦੇ ਹਾਲਾਤ ਵੇਖੇ ਨੇ, ਜਦੋਂ ਜੰਗ ਹੁੰਦੀ ਹੈ ਨਾ, ਬਾਰਡਰ ਦੇ ਇਲਾਕੇ ਖਾਲੀ ਕਰਵਾ ਲਏ ਜਾਂਦੇ ਨੇ, ਜਿਹੜੇ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਕੱਢ ਲਿਆ ਜਾਂਦਾ ਹੈ, ਜਿਹੜੇ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਜਿਹੜਾ ਬੇਘਰ ਕਰ ਦਿੱਤਾ ਜਾਂਦਾ ਹੈ, ਜੰਗ ਨੂੰ ਵੇਖਦੇ ਹੋਏ ਅਤੇ ਮੱਦੇਨਜ਼ਰ ਰੱਖਦੇ ਹੋਏ, ਤਾਂ ਜੋ ਕੋਈ ਜੰਗ ਯੁੱਧ ਦੇ ਦੌਰਾਨ ਕੋਈ ਤੋਪ ਦਾ ਗੋਲਾ, ਕੋਈ ਗੋਲੀਬਾਰੀ ਤੁਹਾਡੇ ਉੱਪਰ ਜਿਹੜੀ ਹੈ ਨਾ ਹੋ ਜਾਏ। ਇਸ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਕਿਤੇ ਦੂਰ ਭੇਜ ਦਿੱਤਾ ਜਾਂਦਾ, ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਬਾਰਡਰ ਵਾਲਾ ਏਰੀਆ ਸਾਰਾ ਖਾਲੀ ਕਰਵਾ ਲਿਆ ਜਾਂਦਾ, ਚਾਹੇ ਪਰਲੇ ਪਾਰ ਦਾ ਹੋਵੇ ਤੇ ਚਾਹੇ ਉਰਲੇ ਪਾਰ ਦਾ ਹੋਵੇ। ਸਾਧ ਸੰਗਤ, ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੋਚਣੀਆਂ ਪੈਣਗੀਆਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਵਿਚਾਰਨੀਆਂ ਪੈਣਗੀਆਂ। ਇਹ ਚੀਜ਼ਾਂ ਗੌਰ ਕਰਨ ਵਾਲੀਆਂ ਨੇ, ਇਹ ਚੀਜ਼ਾਂ ਸਮਝਣ ਵਾਲੀਆਂ ਨੇ। ਸਾਧ ਸੰਗਤ, ਜੇਕਰ ਅਸੀਂ ਸਮਝਾਂਗੇ ਤਾਂ।
ਜੰਗ ਦੇ ਹਾਲਾਤ ਜਿਹੜੇ ਨੇ ਨਾ ਬਣਨ, ਇਹ ਸਾਨੂੰ ਸੋਚਣਾ ਪਏਗਾ। ਸਾਡੀਆਂ ਸਰਕਾਰਾਂ ਨੂੰ, ਉਹਨਾਂ ਲੋਕਾਂ ਨੂੰ ਸੋਚਣਾ ਪਏਗਾ ਜਿਹੜੇ ਜੰਗ ਵਰਗੇ ਹਾਲਾਤ ਪੈਦਾ ਕਰਦੇ ਨੇ, ਜਿਨ੍ਹਾਂ ਲੋਕਾਂ ਨੇ ਉਹਨਾਂ ਮਾਸੂਮਾਂ ਨੂੰ ਮਾਰਿਆ ਹੈ, ਉਹਨਾਂ ਲੋਕਾਂ ਨੂੰ ਚਾਹੀਦਾ ਹੈ ਕਿ ਜੇ ਅਸੀਂ ਕਿਸੇ ਨੂੰ ਮਾਰਾਂਗੇ ਤੇ ਸਾਨੂੰ ਵੀ ਕੋਈ ਮਾਰਨ ਵਾਲਾ ਹੋਏਗਾ, ਸਾਡਿਆਂ ਨੂੰ ਵੀ ਕੋਈ ਮਾਰੇਗਾ, ਤੇ ਅਸੀਂ ਜੇ ਕਦਮ ਕਰਾਂਗੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਜਾਏਗੀ। ਇਹ ਕੰਮ ਜਿਹੜਾ ਹੈ ਅਸੀਂ ਨਾ ਕਰੀਏ, ਇਹ ਠੀਕ ਨਹੀਂ, ਇਹ ਤਾਂ ਬਹੁਤ ਭੈੜਾ ਕੰਮ ਹੈ, ਬਹੁਤ ਮਾੜਾ ਕੰਮ ਹੈ, ਸੋਚਣਾ ਚਾਹੀਦਾ। ਪਰ ਸਾਡੇ ਲੋਕ ਸੋਚਦੇ ਹੀ ਹੈ ਨਹੀਂ। ਜੇ ਸੋਚਦੇ ਹੁੰਦੇ ਤੇ ਸ਼ਾਇਦ ਗੱਲਾਂ ਜਿਹੜੀਆਂ ਨੇ ਉਹ ਇਹ ਨਾ ਹੁੰਦੀਆਂ। ਜੇ ਸੋਚਦੇ ਹੁੰਦੇ ਤੇ ਸ਼ਾਇਦ ਇਹ ਗੱਲਾਂ ਨਾ ਹੁੰਦੀਆਂ, ਪਰ ਸਾਡੇ ਲੋਕ ਮੰਨਦੇ ਕਿੱਥੇ ਆ ਜੀ, ਸਾਡੇ ਲੋਕ ਤੇ ਸੁਣਦੇ ਕਿੱਥੇ ਆ। ਇਹ ਤਾਂ ਚਾਹੁੰਦੇ ਨੇ ਵੀ ਇਹ ਸਭ ਕੁਝ ਹੋਵੇ, ਤਾਂ ਹੀ ਤੇ ਆਹ ਕੁਝ ਹੋ ਰਿਹਾ, ਆਪਾਂ ਵੇਖ ਰਹੇ ਹਾਂ ਕੁਝ ਸਾਧ ਸੰਗਤ। ਇਸ ਕਰਕੇ ਸਾਰੇ ਹਾਲਾਤ ਜਿਹੜੇ ਨੇ ਉਹ ਇੱਕ ਮਨੁੱਖ ਕ੍ਰੀਏਟ ਕਰਦਾ ਤੇ ਸਾਨੂੰ ਕੀ ਕੀ ਚੀਜ਼ਾਂ, ਹੁਣ ਜਿਹੜਾ ਕੰਮ ਸੀ ਉਹ ਤੇ ਹੋਣਾ ਸੀ, ਹੋ ਗਿਆ, ਹੁਣ ਉਹ ਕੰਮ ਜਿਹੜਾ ਹੈ ਉਹ ਵੇਖ ਰਹੇ ਹਾਂ। ਹੁਣ ਤਾਂ ਕੇਵਲ ਤੇ ਕੇਵਲ ਤਿਆਰੀਆਂ ਹੋ ਰਹੀਆਂ ਨੇ ਵੀ ਜੇ ਯੁੱਧ ਹੁੰਦਾ ਤਾਂ। ਸੋ ਮੈਂ ਬੇਨਤੀਆਂ ਕਰਾਂ ਵੀ ਸਾਨੂੰ ਕੀ ਕੁਝ ਕਰਨ ਦੀ ਲੋੜ ਹੈ, ਇੱਕ ਦੂਜੇ ਨੂੰ ਸਮਝਾਉਣ ਦੀ, ਸਮਝਦਾਰੀ ਤੋਂ ਕੰਮ ਲੈਣ ਦੀ, ਧਰਮ ਦੇ ਨਾਂ ਤੇ ਲੜਾਈਆਂ ਨਾ ਕੀਤੀਆਂ ਜਾਣ, ਧਰਮਾਂ ਦੇ ਨਾਂ ਤੇ ਜਿਹੜੇ ਨੇ ਇੱਕ ਦੂਜੇ ਨਾਲ ਵਾਦ ਵਿਵਾਦ ਨਾ ਕੀਤੇ ਜਾਣ। ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਰੋਕਣੀਆਂ ਪੈਣਗੀਆਂ। ਅਸੀਂ ਆਪਣੇ ਗਲੀ ਮੁਹੱਲਿਆਂ ਤੋਂ ਨਫ਼ਰਤਾਂ ਜਿਹੜੀਆਂ ਸ਼ੁਰੂ ਹੋਣਗੀਆਂ ਉਹਨਾਂ ਨੂੰ ਰੋਕੀਏ, ਉਹਨਾਂ ਦਾ ਜਿਹੜਾ ਹੈ ਕੰਮ ਅਸੀਂ ਕਰੀਏ ਤਾਂ ਜੋ ਹੋਰ ਕੋਈ ਐਸੇ ਆਸਾਰ ਜਿਹੜੇ ਨੇ ਜੰਗ ਦੇ ਉਹ ਨਾ ਹੋ ਸਕਣ। ਭਾਰਤ ਪਾਕਿਸਤਾਨ ਦੀ ਜੇਕਰ ਜੰਗ ਹੁੰਦੀ ਹੈ ਤੇ ਨੁਕਸਾਨ ਲੋਕਾਂ ਦਾ ਹੋਵੇਗਾ, ਫੌਜ ਦਾ ਹੋਵੇਗਾ, ਸਰਕਾਰ ਦਾ ਹੋਵੇਗਾ ਤੇ ਦੇਸ਼ ਦਾ ਹੋਵੇਗਾ। ਇਸ ਕਰਕੇ ਸਾਨੂੰ ਥੋੜ੍ਹੇ ਥੋੜ੍ਹੇ ਉਪਰਾਲੇ ਵਿੱਢਣੇ ਚਾਹੀਦੇ ਆ। ਜੇਕਰ ਜੰਗ ਹੁੰਦਾ ਵੀ ਹੈ ਤਾਂ ਸਾਨੂੰ ਫੌਜ ਦਾ ਸਾਥ ਦੇਣ ਦੀ ਤੇ ਉਹਨਾਂ ਲੋਕਾਂ ਦਾ ਸਾਥ ਦੇਣ ਦੀ ਲੋੜ ਹੈ ਜਿਹੜੇ ਲੋਕ ਸਾਡੇ ਦੇਸ਼ ਲਈ ਲੜ ਰਹੇ ਨੇ, ਜਨਤਾ ਲਈ ਲੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।